ਦੀ ਲੋਕਾਂ ਦੇਖਣ ਦੇ ਵਿੱਚ ਮਿਰਚਾਂ ਪਾਤੀ ਉਹਨਾਂ ਨੂੰ ਲੁੱਟਾਕੋਦੀ ਦਾ ਨਾਮ ਦਿੱਤਾ ਗਿਆ ਸੀ ਉਹਦੇ ਸਬੰਧ ਦੇ ਵਿੱਚ ਐਸਐਸਪੀ ਤੋਂ ਤੁਕਣਾ ਤੋਂ ਵੀ ਦਿਸ਼ਾ ਨਿਰਦੇਸ਼ ਮਿਲ ਅਹ ਫਗਵਾੜਾ ਦੇ ਵਿੱਚ ਅਸੀਂ ਫੀਲ ਕਰ ਰਹੇ ਹਾਂ ਕਿ ਐਸਐਸਪੀ ਫਗਵਾੜਾ ਤਸਦੀਕ ਨੂੰ ਉਚਾਰ ਸੀ ਨਹੀਂ ਕੰਪਲੈਕਸ ਬਣਿਆ ਬਹੁਤ ਉੱਚੀ ਅਤੇ ਰਾਜਦਾਨੀ ਇਹਨਾਂ ਦੋਨੋਂ ਦ੍ਰਿਸ਼ਾਂ ਨੂੰ ਮੈਂ ਕੈਪਟਨ ਕਰ ਲਈ ਉਹਨਾਂ ਨੂੰ ਪ੍ਰਾਪਤ ਫਗਵਾੜਾ ਪੁਲਿਸ ਵੱਲੋਂ ਰਾਹੀਰਾਂ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟਣ ਵਾਲੇ ਦੋ ਸਕੇ ਭਰਾਵਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਪੁਲਿਸ ਵੱਲੋਂ ਦੋਵੇਂ ਮੁਲਜ਼ਮਾਂ ਖਿਲਾਫ ਮਕਦਮਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਕੁਝ ਦਿਨਾਂ ਤੋਂ ਪੁਲਿਸ ਨੂੰ ਫਗਵਾੜਾ ਅਤੇ ਨੇੜਲੇ ਪਿੰਡਾਂ ਵਿੱਚ ਰਾਹੀਗਰਾਂ ਵੱਲੋਂ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟ ਹੋਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਜਿਸ ਤੇ ਸਖਤ ਐਕਸ਼ਨ ਲੈਂਦੇ ਹੋਏ ਪੁਲਿਸ ਵੱਲੋਂ ਡੀਐਸਪੀ ਫਗਵਾੜਾ ਜਸਪੀ ਸਿੰਘ ਦੀ ਨਿਗਰਾਨੀ ਹੇਠ CISਟਾਫ ਫਗਵਾੜਾ ਬਿਸ਼ਮਤ ਸਿੰਘ ਵੱਲੋਂ ਥਾਣਾ ਸਦਰ ਪੁਲਿਸ ਨਾਲ ਮਿਲ ਕੇ ਹਿਊਮਨ ਅਤੇ ਟੈਕਨੀਕਲ ਮਦਦ ਦੇ ਆਧਾਰ ਤੇ ਭੁਲਾਰਾਈ ਚੌਂਕ ਫਗਵਾੜਾ ਵਿਖੇ ਨਾਕਾਬੰਦੀ ਕਰ ਹੁਸ਼ਿਆਰਪੁਰ ਸਾਈਡ ਤੋਂ ਆ ਰਹੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੀ ਪਛਾਣ ਲਖਪ੍ਰੀਤ ਸਿੰਘ ਉਰਫ ਲਵ ਅਤੇ ਜਸਬੀਰ ਸਿੰਘ ਉਰਫ ਰੋਹਿਤ ਪੁੱਤਰ ਗੋਬਿੰਦਰ ਸਿੰਘ ਵਾਸੀ ਪਿੰਡ ਖਾਟੀ ਥਾਣਾ ਸਦਰ ਫਗਵਾੜਾ ਵੱਜੋਂ ਹੋਈ ਐਸਪੀ ਦੇ ਦੱਸਣ ਮੁਤਾਬਕ ਇਹ ਦੋਵੇਂ ਨੌਜਵਾਨ ਰਿਸ਼ਤੇ ਵਿੱਚ ਸਗੇ ਭਰਾ ਹਨ ਜਿਨ੍ਹਾਂ ਵੱਲੋਂ ਰਾਹੀਗਰਾਂ ਦੀਆਂ ਅੱਖਾਂ ਵਿੱਚ ਲਾਲ ਮਿਰਚਾਂ ਪਾ ਕੇ ਲੁੱਟਖੋ ਕੀਤੀ ਜਾਂਦੀ ਸੀ ਅਤੇ ਇਹਨਾਂ ਦੋਵੇਂ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਲੁੱਟਾਂਖੋਹਾਂ ਅਤੇ ਚੋਰੀ ਦੇ ਮਾਮਲੇ ਦਰਜ ਹਨ ਪੁਲਿਸ ਵੱਲੋਂ ਦੋਵੇਂ ਮੁਲਜ਼ਮਾਂ ਕੋਲੋਂ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਦੋ ਮੋਬਾਈਲ ਫੋਨ ਅਤੇ 5365 ਰੁਪਏ ਦੀ ਨਕਦੀ ਬਰਾਮਦ ਕੀਤੀ ਐਸਪੀ ਨੇ ਦੱਸਿਆ ਕਿ ਦੋਵੇਂ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਦੌਰਾਨੇ ਰਿਮਾਂਡ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੱਸ਼ਰਮਾ ਦੀ ਰਿਪੋਰਟ ਪਿਛਲੇ ਦਿਨਾਂ ਦੇ ਵਿੱਚ ਇੱਕ ਕੈਂ ਜਿਹੜਾ ਕਿ ਲੋਕਾਂ ਦੇਖਣ ਦੇ ਵਿੱਚ ਮਿਰਚਾਂ ਪਾ ਕੇ ਉਹਨਾਂ ਨੂੰ ਡਟਾ ਖੋਣ ਦੀ ਵਾਰਤ ਨੂੰ ਖੁਨਾਮ ਦੇ ਰਿਹਾ ਸੀ ਉਹਦੇ ਸਬੰਧ ਦੇ ਵਿੱਚ ਐਸਐਸਪੀ ਤੋਂ ਤੁਹਾਨੂੰ ਜੀ ਦਿਸ਼ਾ ਨਿਰਦੇਸ਼ ਦੇ ਅੰਦਰ ਫਗਵਾੜਾ ਦੇ ਵਿੱਚ ਅਸੀਂ ਟੀਮ ਬਣਾਈ ਹੁੰਦਾ ਜਿਸ ਵਿੱਚ ਐਸਐਸਪੀ ਫਗਵਾੜਾ ਜੱਸ਼ਰਮ ਸਿੰਘ ਔਰ ਚਾਰ ਸਿਨਰੀ ਸਬ ਇੰਸਪੈਕਟਰ ਜਿਸ ਤੋਂ ਬਾਰੇ ਬਹੁਤ ਛੀ ਔਰ ਦਾਜਾ ਜਨਨੀ ਇਹ ਨਾਂ ਦੇ ਦੋਸ਼ੀਆਂ ਨੂੰ ਕੈਚ ਕਰ ਲਈ ਉਹਨਾਂ ਦੇ ਨਾਲ ਰਿਛਾਈਏ ਇਹ ਜਿਹੜੇ ਦੋਸ਼ੀ ਗ੍ਰਫਤਾਨ ਦਿੱਤੇ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸ ਸਰਵਲਿਅਰ ਦੇ ਵਰਕਿੰਗ ਦਾ ਔਰ ਇਹ ਜਿਹੜੇ ਦੋਨੋਂ ਦੋਸ਼ੀ ਗ੍ਰਫਤਾਨ ਨੇ ਲਕਿਤ ਸਿੰਘ ਕੁਤਜ ਗਿੰਦਰ ਸਿੰਘ ਜਸਵੀਰ ਸਿੰਘ ਕੁਤਜ ਗਿੰਦਰ ਸਿੰਘ ਨਾਸੀ ਖਾਟੀ ਨਾਣਾ ਸੰਧਪੜਾ ਨੂੰ ਸਹਿਯੋਗ ਨਾਲ ਜਿਨ੍ਹਾਂ ਨੇ ਪਹਿਲਾਂ ਵੀ ਕਈ ਝੋਟਾ ਕੋਨ ਦੀ ਵਾਰਦਾਤਾਂ ਔਰ ਚੋਰੀ ਦੀ ਵਾਰਦਾਤਾਂ ਨੂੰ ਨਾ ਇਹਨਾਂ ਦੇ ਖਿਲਾਫ ਬਰਾਦੀ ਮਸਲੇ ਪਹਿਲਾਂ ਵੀ ਜੱਜ ਨੇ ਅ ਇਹਨਾਂ ਨੂੰ ਦਰਾਂਨੇ ਜਿਹੜੇ ਗ੍ਰਿਫਤਾਰਾਂ ਕੀਤਾ ਗਿਆ ਤੇ ਕੋਈ ਇਹਨਾਂ ਦੇ ਕੋਲ ਬਾਈਕ, ਮੋਬਾਈਲ ਤੇ 5000 ਰੁਪਏ ਤੋਂ ਵੱਧ ਦਾ ਦੋਸ਼ ਦੱਵਾਉਂਦੇ ਨੇ ਤੇ ਇਹ ਕੋਈ ਇਹਨਾਂ ਪਰਮਾਨ ਲੈ ਕੇ ਇਹਨਾਂ ਤੋਂ ਫਰਦਰ ਹਿਸ਼ੂਸ ਰਿਵਿਊ ਕੋਰਟ ਉੱਪਰ ਅਸੈਂਬਲੀ ਕੀਤਾ ਬਾਅਦ ਵਿੱਚ ਇਹਨਾਂ ਨੂੰ ਕਿੰਨਾ ਵਾਰ ਦਾ ਹੋਇਆ ਤੇ ਇਹ ਕਿੰਨੇ ਨੰਬਰ ਤੋਂ ਹੋ ਰਿਹਾ ਹੈ ਮੈਮ ਇਹਨਾਂ ਤੇ ਕੋਈ ਪੁਰਾਣੇ ਮੁਕਦਮੇ ਵੀ ਦਰਜ ਹੈ ਜੀ ਹਾਂ ਜੀ ਲਗਭਗ ਵੀ ਖਲਾਫ ਜੀ ਚਾਰ ਹੰ ਕਰਨੇ ਦਰਜ ਨੇ ਔਰ ਤਸਵੀਰ ਦੇ ਖਿਲਾਫ ਤੇ ਚਲਈ ਹੋ ਗਈ। ਤਾਂ ਮੈਂ ਮੰਦਾ ਦਾ ਤਰੀਕਾ ਵਾਰਦਤ ਕੀ ਸੀਗਾ ਜੀ ਕਿਵੇਂ ਇਹ ਵੀ ਆਹ ਮੋਟਰਸਾਈਕਲ ਤੇ ਜਾਂਦੇ ਹੋਏ ਵਿਕਟਮ ਦੇਖਣਾ ਚ ਮੱਝਾ ਬਾੜੂ ਨੇ ਸੀ ਜਦੋਂ ਗਿਰ ਜਾਂਦੇ ਹੋਏ ਉਹ ਉਸਕੇ ਰਾਹ ਦੇ ਜੀ ਉਹ ਵੀ ਉਹਦੀ ਗੱਲ ਵੀ ਕੋਈ ਚੰਗੀ ਸੁਣਾਈ ਨਹੀਂ ਚਲਦੀ। ਤੇ ਇਸ ਤਰੀਕੇ ਨਾਲ ਮੈਂ ਮੰਦਾ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ? ਇਹ ਵੀ ਪੁੱਲਣਾ ਨੇ ਚੌਂਕ ਦੀ ਸੜਕੀ ਦੇ ਨਾਤਾ ਬੰਦੀ ਕੀਤੀ ਹੋਈ ਸੀ ਬੇਸਡ ਔਨ ਕੀ ਤੁਸੀਂ ਦੀ ਇਨਫੋਰਮੇਸ਼ਨਲ ਐਂਡ ਵੈਲਫੇਅਰ ਸੇਵਾ ਤੋਂ ਕਿ ਇਹ ਉਹ ਚੈਕਿੰਗ ਕੀਤੀ ਹੈ ਨਾ ਪੁਰਾਣਾ ਤੋਂ ਤੇ ਇਹ ਸਾਰੇ ਇੱਕ ਗਿਰਫਤਾਰ ਹੋਏ ਨੇ ਔਰ ਉਹ ਕਿਹਨਾਂ ਦੇ ਤਹਿਤ ਮਮੇ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ ਚ ਵੀ ਇਨਵੋਲਡ ਸੀ ਜਾਂ ਹੋਰ ਕਿਦਾਂ ਦੇ ਕ੍ਰਾਈਮ ਜਿਹੜੇ ਬੇਸਿਕਲੀ ਕਰਦੇ ਸੀ ਨਾ ਸੀ ਕਿ ਉਹ ਜੀ ਬੁੱਤਾਂ ਖੋਹਾਂ ਦੀ ਵਾਰਤਾਂ ਕਰਦੇ ਸੀ ਇਹ ਚੋਰੀਆਂ ਦੀ ਵੀ ਇਹਨਾਂ ਨੇ ਕਾਫੀ ਵਾਰ ਦੱਸਿਆ ਜਿਹਦੇ ਸਬੰਧਤਾਂ ਦੇ ਕਾਜੇ ਨਹੀਂ ਰਜਿਸਟਰ ਨਹੀਂ ਔਰ ਇਹਨਾਂ ਦੇ ਵਿੱਚ ਹਲੇ ਨਾਂ ਦੇ ਦੇ ਵੀਕਿੰਗ ਵੱਲੋਂ ਪਰ ਦੂਸਰੇ ਸਿਟੀ ਪਰ ਮਾਰਾ ਨੂੰ ਦਾ 13 ਨੰਬਰ ਦੇ ਜੋ ਨੇ ਸੋ ਇਹ ਵੀ ਇਹਨੇ ਮਾਰਗਤ ਇਤਿਮੀਡੀਏਟਰੀਸ ਪਲੀਸ ਅਗਾਇ ਦਾ ਫੇਸ ਤੇ ਬਹੁਤ ਮਨ ਦੀ ਗੱਲ ਕਹਿੰਦਾ ਵੀ ਦੌਰਾਨੇ ਜਿਹੜੀ ਇਹਨਾਂ ਦੀ ਨਿਰਮਾਣ ਲਾਉਣ ਦੀ ਦੌਰ ਦੇ ਵਿੱਚ ਬਹੁਤ ਵੀ ਉਤਮਤਾ ਦਾ ਪ੍ਰਤੱਖ ਸੰਭਲ ਮੈਂ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ ਹਾਂ ਜੀ ਆ ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ ਕਿ ਬਦਤਵਤ ਸਾਡਾ ਨਾ ਕ੍ਰਿਮੀਨਲ ਇਲੇਜੈਂਸ ਨੇ ਇਹ ਤੋਂ ਬਿਨਾਂ ਤੁਹਾਨੂੰ ਮਿਲ ਗਿਆ ਹੈ ਕੋਈ ਇਨਫੋਰਮੇਸ਼ਨ ਸਾਡਾ ਨੰਬਰ ਤੁਹਾਨੂੰ ਸ਼ੇਅਰ ਕਰੋ ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਦੇ ਹਾਂ ਤੇ ਉਪਰ ਐਕਸ਼ਨ ਲਵਾਂਗੇ ਐਂਡ ਕੰਟੀਨਿਊ ਰਹਿਣਗੇ ਐਕਟੀਵ ਹੋਣਗੇ ਇਸ ਤੇ ਪਰਫੋਰਮ ਸੋ ਆਈ ਵੀ ਨੇ ਸਾਰੇ ਬਕਤਵਾ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਦੇ ਤੇ ਸਤਾਜ ਜੁਸੀਂ ਮਾਈਂਸ ਨਾਲ ਅੱਗੇ ਐਕਸ਼ਨ ਕਰਦੇ ਥੈਂਕ ਯੂ